ਮੰਗਣਾ ਕੀ ਮੰਗਣਾ ਬੱਚਾ?
ਓ ਬਾਬਾ ਜੀ, ਤੁਸੀਂ ਤਾਂ ਬੜੇ ਅੰਤਰਜਾਮੀ ਲੱਗਦੇ ਹੋ।
ਬੱਚਾ, ਜੈ ਸੰਤਾਂ ਦੀ ਬੋਲ। ਜੈ ਸੰਤਾਂ ਦੀ। ਕਿਸਮਤ ਵਾਲੀਏ, ਕਰਮ ਵਾਲੀਏ, ਭਾਗਾਂ ਵਾਲੀਏ, ਮਾਪਿਆਂ ਨੂੰ ਸੁੱਖ ਦੇਂਗੀ। ਮੁਕੱਦਰ ਤੇਰਾ ਬੜਾ ਤੇਜ਼ ਆ, ਹਵਾਈ ਜਹਾਜ਼ਾਂ ਦੀ ਸੈਰ ਕਰੇਂਗੀ। ਉਹ 500-500 ਦੇ ਨੋਟਾਂ ਦਾ ਬਿਸਤਰਾ ਵਿਛਾ ਕੇ ਸੌਂ ਕਰੇਂਗੀ। ਬੋਲ, ਤੈਨੂੰ ਕੋਈ ਬਚਨ ਕਰ ਦਿਆਂ, ਗੁੱਸਾ ਤਾਂ ਨਹੀਂ ਕਰੇਂਗੀ ਚੇਲੀਏ?
ਨਾ ਨਾ ਬਾਬਾ ਜੀ, ਨਾ।
ਉਹ ਕੋਈ ਗੁੜ ਦਾ ਡਲਾ, ਕੋਈ ਦੁੱਧ ਦਾ ਭਲਾ ਤੇਰਾ ਕਰ ਦਈਏ ਭਲਾ, ਤੇਰੀ ਜੈ ਜੈਕਾਰ ਹੋ ਜਾਣੀ ਆ। ਤੈਨੂੰ ਦੇ ਦਈਏ ਗਿੱਦੜ ਸਿੰਗੀ, ਬੰਗ ਧੜੰਗੀ, ਹੱਥ ਜੋੜੀ, ਪ੍ਰੇਮ ਜੋੜੀ, ਸੁਰਖ ਬੂਟੀ, ਜਮਨੀ ਬੂਟੀ, ਫਿਰ ਮੰਨੇਗੀ ਬਾਬੇ ਨੂੰ?
ਹਾਂ ਬਾਬਾ ਹਾਂ, ਤੁਸੀਂ ਤਾਂ ਬੜੇ ਅੰਤਰਜਾਮੀ ਲੱਗਦੇ।
ਓ ਬੁੱਲ੍ਹਾ ਕੀ ਜਾਣਾ ਮੈਂ ਕੌਣ, ਜੋਗੀਆਂ ਫਕੀਰਾਂ ਦਾ ਨਾਂ ਨਹੀਂ ਹੁੰਦਾ ਚੇਲੀਏ। ਨਾ ਮੈਂ ਪੰਡਤ ਨਾ ਮੈਂ ਕਾਜੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਬੰਦਾ ਸਾਰੀ ਉਮਰ ਮੈਂ ਮੈਂ ਕਰਦਾ ਮਰ ਜਾਂਦਾ, ਮੈਂ ਮੈਂ ਤਾਂ ਬੱਕਰੀਆਂ ਕਰ ਦਿੰਦੇ ਨੇ ਚੇਲੀਏ। ਹਾਂ ਬੱਚਾ, ਹੋਰ ਦੱਸ ਕੀ ਮੰਗਣਾ?
ਕੀ ਦੱਸਾਂ ਬਾਬਾ ਜੀ, ਮੇਰੀ ਜ਼ਿੰਦਗੀ ਵਿੱਚ ਤਾਂ ਬਾਹਲੇ ਦੁੱਖ ਨੇ। ਧੀ ਮੇਰੀ ਬਾਹਰ ਜਾਣ ਲਈ 20 ਲੱਖ ਰੁਪਇਆ ਮੰਗੀ ਜਾਂਦੀ ਆ ਤੇ ਪੁੱਤ ਮੇਰਾ ਨਸ਼ਿਆਂ 'ਚ ਪਿਆ ਹੋਇਆ।
ਬੱਚਾ, ਤੈਨੂੰ ਇੱਕ ਐਸਾ ਜੰਤਰ ਦੇ ਕੇ ਜਾਵਾਂਗਾ, ਜ਼ਿੰਦਗੀ ਭਰ ਯਾਦ ਰੱਖੇਗੀ।
ਸੱਚੀ ਬਾਬਾ ਜੀ?
ਬੱਚਾ, ਨੈੱਟ ਪੈਕ ਹੀ ਪਵਾ ਦਿਓ।
ਕੰਮ ਤਾਂ ਹੋਇਆ ਨਹੀਂ, ਨੈੱਟ ਪੈਕ ਤੇ ਪਹਿਲਾਂ।
ਬੱਚਾ, ਬਾਬੇ ਡਿਜੀਟਲ ਹੋ ਗਏ ਨੇ।
ਓਏ, ਉਹ ਚਾਚੀ ਇਹਨਾਂ ਦੇ।